ਰਾਏਕੋਟ ਇਲਾਕੇ ਵਿੱਚ ਪਿਛਲੇ 48 ਘੰਟਿਆਂ ਤੋਂ ਰੁਕ-ਰੁਕ ਪੈ ਰਹੀ ਬਾਰਿਸ਼ ਕਾਰਨ ਸਮੁੱਚਾ ਜਨਜੀਵਨ ਠੱਪ ਹੋਇਆ ਪਿਆ। ਉੱਥੇ ਹੀ ਬਾਰਿਸ਼ ਕਾਰਨ ਸ਼ਹਿਰਾਂ ਦੀਆਂ ਸੜਕਾਂ, ਗਲੀਆਂ, ਮੁਹੱਲਿਆਂ ਵਿੱਚ ਥਾਂ-ਥਾਂ ਪਾਣੀ ਖੜ੍ਹਾ ਏ, ਜਿਸ ਨੇ ਨਗਰ ਕੌਂਸਲ ਦੀ ਕਾਰਜਕਾਰੀ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਸਗੋਂ ਸੜਕਾਂ, ਗਲੀਆਂ ਅਤੇ ਰਸਤਿਆਂ ਵਿੱਚ ਖੜ੍ਹੇ ਬਰਸਾਤੀ ਪਾਣੀ ਕਾਰਨ ਲੋਕਾਂ ਨੂੰ ਲੰਘਣ ਵਿੱਚ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਬਲਕਿ 3-4 ਸਾਲ ਪਹਿਲਾਂ ਪਾਏ ਸੀਵਰੇਜ ਦੀ ਬਣਤਰ ਸਹੀ ਨਾ ਹੋਣ ਕਾਰਨ ਬਰਸਾਤੀ ਪਾਣੀ ਦੀ ਨਿਕਾਸੀ ਉਚਿਤ ਢੰਗ ਨਾਲ ਨਹੀਂ ਹੋ ਰਹੀ ਅਤੇ ਬਰਸਾਤੀ ਪਾਣੀ ਸੜਕਾਂ ਤੋਂ ਬਾਅਦ ਲੋਕਾਂ ਦੇ ਘਰਾਂ ਤੇ ਦੁਕਾਨਾਂ ਵਿੱਚ ਦਾਖਲ ਹੋ ਗਿਆ। ਜਦਕਿ ਲੋਕਾਂ ਦਾ ਕਹਿਣਾ ਹੈ ਕਿ ਪਾਏ ਗਏ ਸੀਵਰੇਜ ਦੀਆਂ ਪਾਈਪਾਂ ਛੋਟੀਆਂ ਹੋਣ ਕਾਰਨ ਬਰਸਾਤੀ ਪਾਣੀ ਦੀ ਸਹੀ ਤਰੀਕੇ ਨਾਲ ਨਿਕਾਸੀ ਨਹੀਂ ਹੋ ਰਹੀ। ਰਾਏਕੋਟ ਦੇ ਸਰਦਾਰ ਹਰੀ ਸਿੰਘ ਨਲਵਾ ਚੌਂਕ ਤੋਂ ਤਲਵੰਡੀ ਗੇਟ ਤੱਕ ਬੈਂਕ ਰੋਡ ਦੀ ਗੱਲ ਕਰੀਏ ਤਾਂ ਸੜਕ ਤੇ ਭਾਰੀ ਮਾਤਰਾ ਵਿੱਚ ਬਰਸਾਤੀ ਪਾਣੀ ਦਾ ਜਮਾਵੜਾ ਲੱਗਿਆ ਹੋਇਆ ਹੈ। ਬਲਕਿ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਬਰਸਾਤੀ ਪਾਣੀ ਕਈ ਦੁਕਾਨਾਂ ਵਿੱਚ ਦਾਖਲ ਹੋ ਗਿਆ। ਜਦਕਿ ਸ਼ਹਿਰ ਦੀ ਪ੍ਰਮੁੱਖ ਸੜਕ ਤੋਂ ਲੰਘਣ ਸਮੇਂ ਲੋਕਾਂ ਨੂੰ ਕਾਫੀ ਮੁਸ਼ਕਲਾਂ ਝੱਲਣੀਆਂ ਪੈ ਰਹੀਆਂ ਨੇ ਅਤੇ ਪਾਣੀ ਵਿੱਚ ਲੰਘਣ ਸਮੇਂ ਵਾਹਨ ਚਾਲਕਾਂ ਨੂੰ ਹਾਦਸੇ ਦਾ ਡਰ ਬਣਿਆ ਰਹਿੰਦਾ ਹੈ। ਸਗੋਂ ਸੜਕ ਤੇ ਬਰਸਾਤ ਬੰਦ ਹੋਣ ਦੇ ਬਾਅਦ ਵੀ ਕਈ-ਕਈ ਦਿਨ ਪਾਣੀ ਖੜ੍ਹਾ ਰਹਿੰਦਾ ਹੈ, ਜਿਸ ਕਾਰਨ ਭਿਆਨਕ ਬਿਮਾਰੀਆਂ ਫੈਲਣ ਦਾ ਡਰ ਵੀ ਬਣਿਆ ਹੋਇਆ ਹੈ। ਉੱਥੇ ਹੀ ਸ਼ਹਿਰ ਦੇ ਬਰਨਾਲਾ ਚੌਂਕ ਤੋਂ ਟੈਲੀਫੋਨ ਐਕਸਚੇਂਜ ਵਾਲੀ ਸੜਕ ਉੱਪਰ ਵੈਟਰਨਰੀ ਹਸਪਤਾਲ ਤੱਕ ਸੜਕ ਦੀ ਬਰਸਾਤ ਦੌਰਾਨ ਹਾਲਤ ਬਦ ਤੋਂ ਬਦਤਰ ਬਣੀ ਹੋਈ ਹੈ ਅਤੇ ਸੜਕਾਂ ਦੇ ਸਾਰੇ ਪਾਸੇ ਪਾਣੀ ਹੀ ਪਾਣੀ ਹੋਇਆ ਪਿਆ ਹੈ। ਜਦਕਿ ਖਸਤਾ ਹਾਲਤ ਰਾਏਕੋਟ ਜਗਰਾਉਂ ਰੋਡ ਤੇ ਖੱਡੇ ਭਰਨ ਲਈ ਸੁੱਟੀ ਮਿੱਟੀ ਤੇ ਪੱਥਰੀ ਨੇ ਮੀਂਹ ਕਾਰਨ ਚਿੱਕੜ ਦਾ ਰੂਪ ਧਾਰਨ ਕੀਤਾ ਹੋਇਆ ਹੈ, ਜਿਨ੍ਹਾਂ ਵਿੱਚੋਂ ਲੰਘਣ ਸਮੇਂ ਵਾਹਨ ਚਾਲਕ, ਖਾਸ ਕਰ ਦੋ ਪਹੀਆ ਵਾਹਨ ਤੇ ਤਿੰਨ ਪਹੀਆ ਵਾਹਨਾਂ ਨੂੰ ਲੰਘਣ ਸਮੇਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਮੌਕੇ ਗੱਲਬਾਤ ਕਰਦਿਆਂ ਦੁਕਾਨਦਾਰਾਂ ਤੇ ਵਸਨੀਕਾਂ ਨੇ ਆਖਿਆ ਕਿ ਸ਼ਹਿਰ ਵਿੱਚ ਸਹੀ ਸੀਵਰੇਜ ਤੇ ਬਰਸਾਤੀ ਪਾਣੀ ਦੀ ਢੁਕਵੀਂ ਨਿਕਾਸੀ ਨਾ ਹੋਣ ਕਾਰਨ ਉਹਨਾਂ ਨੂੰ ਪਿਛਲੇ ਕਈ ਸਾਲਾਂ ਤੋਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਨਗਰ ਕੌਂਸਲ ਤੇ ਰਾਏਕੋਟ ਪ੍ਰਸ਼ਾਸਨ ਉਹਨਾਂ ਦੀ ਸਮੱਸਿਆ ਦੇ ਹੱਲ ਵਿੱਚ ਕੋਈ ਵੀ ਧਿਆਨ ਨਹੀਂ ਦੇ ਰਿਹਾ। ਉਹਨਾਂ ਪੰਜਾਬ ਸਰਕਾਰ ਤੋਂ ਉਹਨਾਂ ਦੀ ਸਮੱਸਿਆ ਜਲਦ ਹੱਲ ਕਰਨ ਦੀ ਅਪੀਲ ਕੀਤੀ ਹੈ। ਆਓ ਦੇਖਦੇ ਹਾਂ ਰਾਏਕੋਟ ਤੋਂ ਦਲਵਿੰਦਰ ਸਿੰਘ ਰਸੀਨ ਦੀ ਇਹ ਖਾਸ ਰਿਪੋਰਟ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਹਰਜੀਤ ਸਿੰਘ ਹੈ।
ਹਰਜੀਤ ਸਿੰਘ ਜੀ, ਜਿਹੜਾ ਇਹ ਕਿਹੜਾ ਏਰੀਆ ਔਰ ਇੱਥੇ ਬਾਰਿਸ਼ ਨਾਲ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ?
ਇੱਥੇ ਜੀ ਹਾਲਾਤ 48 ਘੰਟੇ ਹੋ ਗਏ ਮੀਂਹ ਪੈਂਦੇ ਨੂੰ ਜੀ, ਤੇ ਪਾਣੀ ਤਕਰੀਬਨ ਵੱਧਦਾ ਹੀ ਆ, ਘਟਦਾ ਨਹੀਂ ਹੈ ਪਾਣੀ। ਪਾਣੀ ਬਹੁਤ ਜ਼ਿਆਦਾ ਆ ਤੇ ਇਹਦੀ ਪਾਣੀ ਦੀ ਨਿਕਾਸੀ ਵੀ ਹੈ ਨਹੀਂ ਕਿਸੇ ਪਾਸੇ। ਇਹ ਰੋਡ ਆ ਜਿਹੜਾ, ਇਹ ਆਪਣੇ ਹਰੀ ਸਿੰਘ ਨਲੂਆ ਚੌਂਕ ਤੋਂ ਤਲਵੰਡੀ ਗੇਟ ਨੂੰ ਜਾਂਦਾ ਰੋਡ ਆ ਇਹ, ਮੇਨ ਰੋਡ ਆ ਇਹ। ਜੇ ਕੋਈ ਬੱਸ ਤੋਂ ਉਤਰਦਾ, ਜਿਹਨੇ ਸ਼ਹਿਰ ਜਾਣਾ, ਉਹ ਇਸੇ ਰੋਡ ਤੇ ਹੀ ਜਾਂਦਾ। ਜਦ ਕਿ
ਇੱਥੋਂ ਇਹ ਹਾਲਾਤ ਕਿਉਂ ਬਣੇ ਹੋਏ ਨੇ? ਪਾਣੀ ਇੰਨਾ ਕਿਉਂ ਖੜਾ ਗੋਡੇ ਗੋਡੇ?
ਗੋਡੇ ਗੋਡੇ ਜੀ, ਇਹਦੀ ਪਾਣੀ ਦੀ ਨਿਕਾਸੀ ਨਹੀਂ ਹੈ। ਪਾਣੀ ਦੀ ਨਿਕਾਸੀ ਨਾ ਹੋਣੇ ਇਹ ਸਾਡਾ ਇਹ ਹਾਲ ਆ। ਅਸੀਂ ਮੇਰਾ ਖਿਆਲ ਵੀ ਅਸੀਂ ਕੱਲ੍ਹ ਵੀ ਵਰਕਸ਼ਾਪ ਨਹੀਂ ਖੋਲ੍ਹੀ, ਅੱਜ ਵੀ ਨਹੀਂ ਵਰਕਸ਼ਾਪ ਖੋਲ੍ਹੀ, ਸਾਡੀ ਵਰਕਸ਼ਾਪ ਬੰਦ ਪਈ ਆ। ਉਹ ਦੇਖ ਲਓ ਤੁਸੀਂ, ਦਿਖਾਓ ਉਧਰ ਜੀ ਮਾੜਾ ਜਿਹਾ।
ਕੀ ਹੁਣ ਤੁਸੀਂ ਸਰਕਾਰ, ਨਗਰ ਕੌਂਸਲ
ਮੈਂ ਕਿਹਾ ਜੀ, ਮੇਰਾ ਖਿਆਲ ਆ ਵੀ ਜਿੰਨੇ ਗੇੜੇ ਮੈਂ ਮਾਰਿਆ ਨਗਰ ਕੌਂਸਲ 'ਚ, ਸ਼ਹਿਰ ਦਾ ਕੋਈ ਸੱਜਣ ਗਿਆ ਨਹੀਂ ਹੋਣਾ। ਅਸੀਂ ਮਾਰਕੀਟ ਵਾਲੇ ਇਕੱਠੇ ਹੋ ਹੋ ਕਈ ਕਈ ਵਾਰੀ ਜਾਏ, ਘੱਟੋ ਘੱਟ 15 15 20 20 ਬੰਦੇ ਵੀ ਜਾ ਕੇ ਦੇਖ ਲਿਆ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੈ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਕੀ ਕਰਦੇ ਹਾਂ, ਸਾਡਾ ਪਾਣੀ ਦਾ ਨਿਕਾਸੀ ਹੋ ਜੇ ਇੱਥੋਂ ਤੇ ਸਾਡਾ ਕੰਮ ਚੱਲਦਾ ਹੋ ਜੇ। ਅਸੀਂ ਬਹੁਤ ਦੁਖੀ ਹਾਂ। ਸ਼ਹਿਰ ਦਾ ਐਮਐਲਏ ਸਰਦਾਰ ਹਾਕਮ ਸਿੰਘ ਆ ਠੇਕੇਦਾਰ, ਉਹ ਐਮਐਲਏ ਬਣ ਗਿਆ, ਵੋਟਾਂ ਲੈ ਕੇ ਮੁੜ ਕੇ ਸਾਡੇ ਕੋਲੇ ਉਹਨੇ ਪਿਓ ਦੇ ਪੁੱਤ ਨੇ ਗੇੜਾ ਨਹੀਂ ਮਾਰਿਆ ਵੀ ਤੁਸੀਂ ਇੱਥੇ ਰਾਏਕੋਟ 'ਚ ਹੈਗੇ ਹੋ ਕਿ ਮਰ ਗਏ। ਹਾਂ।
ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕੀ ਆਉਣ ਵਾਲੇ ਦਿਨਾਂ 'ਚ ਹੋਰ ਪਾਣੀ ਪੈਂਦਾ, ਕਿਸ ਤਰ੍ਹਾਂ ਦੇ ਮਾਹੌਲ ਦੇਖਦੇ ਹੋ ਤੁਸੀਂ?
ਹਾਂਜੀ,
ਦੁਕਾਨਾਂ 'ਚ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਪਿਆ।
ਦੇਖੋ ਜੀ, ਇੱਥੇ ਜਿਹੜਾ ਸੜਕ ਦੇ ਹਾਲਾਤ ਆ, ਇਹ ਤੁਹਾਨੂੰ ਦੀਂਹਦੇ ਹੀ ਆ। ਮੇਰਾ ਖਿਆਲ ਆ ਵੀ ਜਿੱਥੇ ਤੱਕ ਮੇਰੀ ਨਿਗਾਹ ਜਾਂਦੀ ਆ, ਪਾਣੀ ਪਾਣੀ ਦੀਂਹਦਾ। ਇੱਧਰ ਪਿੱਛੇ ਨੂੰ ਝਾਕੋ, ਉਧਰ ਵੀ ਪਾਣੀ ਪਾਣੀ ਦੀਂਹਦਾ। ਜੇ ਇੱਕ ਵਾਰੀ ਮੀਂਹ ਹੋਰ ਪੈ ਗਿਆ, ਮੇਰਾ ਖਿਆਲ ਆ ਵੀ ਸਾਡਾ ਸ਼ਹਿਰ ਡੁੱਬ ਜੂ। ਸਾਡਾ ਆਹ ਏਰੀਆ ਤਾਂ ਖਾਸ ਕਰਕੇ ਡੁੱਬਿਆ ਡੁੱਬਿਆ, ਪਰ ਸ਼ਹਿਰ ਦੇ ਕਮੇਟੀ ਦਾ ਕੋਈ ਇਹ 'ਚ ਪ੍ਰਬੰਧ ਨਹੀਂ ਕੀਤਾ ਹੋਇਆ। ਅਸੀਂ ਕਮੇਟੀ ਦਾ ਜਾ ਜਾ ਹੰਭ ਗਏ ਜੀ। ਮੇਰੀ ਤਾਂ ਆਹ ਦਾੜ੍ਹੀ ਆ ਜਿਹੜੀ, ਇਹ ਕਾਲੀ ਤੋਂ ਚਿੱਟੀ ਹੋ ਗਈ, ਪਰ ਇੱਥੇ ਪਾਣੀ ਨਹੀਂ ਖੜ੍ਹਨੋਂ ਹਟਿਆ ਅਜੇ ਤੱਕ।
ਹਾਂ, ਕੀ ਨਾਮ ਹੈ ਜੀ ਤੁਹਾਡਾ?
ਹਾਂ, ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਸਿੰਘ ਜੀ, ਜੋ ਤਿੰਨ ਚਾਰ ਦਿਨਾਂ ਤੋਂ ਮਾਹੌਲ ਬਾਰਿਸ਼ ਦਾ ਬਣਿਆ ਹੋਇਆ ਰਾਏਕੋਟ ਸ਼ਹਿਰ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਜੀ।
ਕਿਹੜੇ ਕਿਹੜੇ ਏਰੀਆ 'ਚ ਪਾਣੀ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ?
ਹਾਲਾਤ ਇਹ ਨੇ ਜੀ, ਆ ਆਪਣਾ ਬੈਂਕਾਂ ਵਾਲਾ ਏਰੀਆ ਸਾਡੇ ਵਾਲਾ ਹੋ ਗਿਆ, ਬਰਨਾਲਾ ਚੌਂਕ ਹੋ ਗਿਆ, ਆਪਣਾ ਕੁੱਲਾ ਪੱਤੀ ਮਹੱਲਾ ਹੋ ਗਿਆ, ਪ੍ਰੇਮ ਨਗਰ, ਇੱਧਰ ਸਾਰੇ ਜਿਹੜੇ ਮਹੱਲੇ ਆ, ਇਹਨਾਂ ਸਾਰਿਆਂ 'ਚ ਲਗਭਗ ਪਾਣੀ ਭਰਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ, 3-4 ਫੁੱਟ ਪਾਣੀ ਦੇ ਵਿੱਚ ਹੀ ਖੜੇ ਆ ਆਪਾਂ। ਤੇ ਇਹ ਐਂ ਵੀ ਪਾਣੀ ਚਾਰੇ ਪਾਸੇ ਹੀ ਖੜਾ ਜੀ।
ਕੀ ਹਾਲਾਤ ਹੋਰ ਵਿਗੜ ਸਕਦੇ ਨੇ ਜਿਸ ਤਰ੍ਹਾਂ ਦਾ ਮੌਸਮ ਦੇ ਲੱਛਣ ਦਿਖ ਰਹੇ ਨੇ?
ਜੇ ਬਾਰਿਸ਼ ਹੋਰ ਆ ਗਈ ਤਾਂ ਜੀ ਹਾਲਾਤ ਬਹੁਤ ਖਰਾਬ ਹੋ ਜਾਣੇ ਆ, ਕਿਉਂਕਿ ਅੰਦਰ ਤਾਂ ਪਾਣੀ ਹੁਣ ਵੀ ਵੜਿਆ ਹੀ ਹੋਇਆ ਦੁਕਾਨਾਂ 'ਚ, ਇੱਥੇ ਜਿਹੜੇ ਨੇੜੇ ਘਰ ਨੇ ਜਾਂ ਇਹ ਸਾਰਿਆਂ 'ਚ ਹੀ ਪਾਣੀ ਵੜਿਆ ਹੋਇਆ ਜੀ ਅੰਦਰ।
ਲੋਕਾਂ ਨੂੰ ਲੰਘਣ 'ਚ ਵੀ ਪਰੇਸ਼ਾਨੀ ਆਉਂਦੀ?
ਪਰੇਸ਼ਾਨੀ ਬਹੁਤ ਆ ਰਹੀ ਹੈ ਜੀ। ਦੇਖੋ, ਘਰੋਂ ਹਰੇਕ ਬੰਦਾ ਆਉਂਦਾ ਵਧੀਆ ਕੱਪੜੇ ਪਾ ਕੇ ਤੇ ਇੱਥੇ ਲਾ ਲਓ ਕੋਈ ਡਿੱਗ ਪੈਂਦਾ, ਕੋਈ ਐਕਸੀਡੈਂਟ ਹੋ ਜਾਂਦਾ ਤੇ ਇੱਥੇ ਸੱਟਾਂ ਫੇਟਾਂ ਵੀ ਵੱਜਦੀਆਂ ਲੋਕਾਂ ਦੇ।
ਕੀ ਮੰਗ ਕਰਦੇ ਸਰਕਾਰ?
ਮੰਗ ਇਹ ਹੈ ਜੀ, ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਇਹ ਦੇਖੋ, ਸ਼ਹਿਰ ਆਪਣਾ ਸੀਵਰੇਜ ਵੀ ਪਿਆ ਹੋਇਆ, ਪਰ ਪਾਣੀ ਫਿਰ ਵੀ ਕਿਸੇ ਹਿਸਾਬ ਨਾਲ ਇੱਥੋਂ ਨਿਕਲ ਨਹੀਂ ਰਿਹਾ।
ਜਿਸ ਤਰ੍ਹਾਂ ਦੇ ਮੌਸਮ ਦੇ ਅਨੁਮਾਨ ਮਿਲ ਰਹੇ ਸੀਗੇ, ਹਾਲਾਤਾਂ ਨੂੰ ਦੇਖ ਕੇ ਲੱਗਦਾ ਵੀ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ?
ਸਰਕਾਰ ਨੂੰ ਪਹਿਲਾਂ ਪ੍ਰਬੰਧ ਕਰਨੇ ਚਾਹੀਦੇ ਆ।
ਹਾਂਜੀ, ਅਲਰਟ ਪਹਿਲਾਂ ਹੀ ਸੀਗਾ ਜੀ ਆਪਣੇ ਭਾਰੀ ਬਾਰਿਸ਼ ਦਾ। ਕਾਫੀ ਪਹਿਲਾਂ ਇਹ ਅਲਰਟ ਕਰ ਦਿੱਤਾ ਗਿਆ ਸੀ ਸਰਕਾਰ ਨੂੰ ਤੇ ਆਪਣੇ ਜਿਵੇਂ ਹੈਗੀ ਆ ਨਗਰ ਪਾਲਿਕਾ, ਇਹਨਾਂ ਨੂੰ ਸਾਰਾ ਪ੍ਰਬੰਧ ਪਹਿਲਾਂ ਕਰਨਾ ਚਾਹੀਦਾ ਸੀ ਪਾਣੀ ਦਾ। ਢੁਕਵੇਂ ਪ੍ਰਬੰਧ ਨਾ ਹੋਣ ਕਰਕੇ ਹੀ ਇਹ ਆਪਣੇ ਪਾਣੀ ਇੰਨਾ ਖੜਾ ਜਮ੍ਹਾਂ ਹੋਇਆ ਹੋਇਆ।
ਹਾਂਜੀ ਸਰ, ਕੀ ਨਾਮ ਤੁਹਾਡਾ?
ਪਾਣੀ ਆਇਆ ਹੋਇਆ ਹੈਗਾ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਯੂਕੇ ਗੁਪਤਾ ਹੈ, ਮੈਂ ਬ੍ਰਾਂਚ ਮੈਨੇਜਰ ਗੱਲ ਕਰ ਰਿਹਾ।
ਹਾਂਜੀ।
ਤੇ ਪਾਣੀ ਅੰਦਰ ਆਇਆ ਹੋਇਆ ਹੈ, ਇਸ ਕਰਕੇ ਅੰਦਰ ਇਲੈਕਟ੍ਰਿਸਿਟੀ ਸਪਲਾਈ ਨਹੀਂ ਛੱਡੀ ਹੋਈ ਹੈ, ਕਿਉਂਕਿ ਇਹਦੇ ਨਾਲ ਕਸਟਮਰ ਦਾ ਨੁਕਸਾਨ ਹੋ ਸਕਦਾ ਹੈ। ਪਿੱਛੇ ਅੰਦਰ ਕਰੰਟ ਵੀ ਆ ਰਹੀ ਹੈ, ਇਸ ਕਰਕੇ ਕੰਮ ਟੈਂਪਰੇਰੀ ਜਿਹੜਾ ਹੈਗਾ ਅੱਜ ਬੰਦ ਹੋਇਆ, ਸਾਫ ਸਫਾਈ ਦਾ ਕੰਮ ਚੱਲਦਾ ਪਿਆ ਹੈ।
ਕਦੋਂ ਚੱਲੂਗਾ ਜੀ ਇਹ ਕੰਮ?
ਸਾਫ ਸਫਾਈ ਹੋ ਰਿਹਾ ਹੈ, ਸਾਫ ਸਫਾਈ ਜਿਵੇਂ ਹੋ ਜਾਂਦਾ, ਉਸ ਤੋਂ ਬਾਅਦ ਜਿਹੜਾ ਹੈਗਾ ਬਿਜਲੀ ਵਾਲੇ ਨੂੰ ਬੁਲਾਵਾਂਗੇ। ਕੋਈ ਕਿਸੇ ਦਾ ਜਾਨ ਮਾਲ ਦਾ ਖਤਰਾ ਨਹੀਂ ਹੋਏਗਾ, ਫਿਰ ਕਾਰਵਾਈ ਚੱਲੇਗੀ ਜੀ।
ਓਕੇ।